ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਬਾਤ ਪਾਉਂਦੇ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਵਿਰਸੇ ਨਾਲ ਜੁੜੀ ਹੋਈ ਇੱਕ ਰਚਨਾ ਲੈ ਕੇ ਆਪ ਜੀ ਦੇ ਰੂਬਰੂ ਹਾਂ। ਤਾਰਾ ਮੀਰਾ ਕਿਹਨੂੰ ਤੇ ਰਸੌਂਤ ਕਿਹਨੂੰ ਕਹਿੰਦੇ ਨੇ, ਲਾਣਾ ਕਿਹਨੂੰ ਆਖਦੇ ਤੇ ਔਂਤ ਕਿਹਨੂੰ ਕਹਿੰਦੇ ਨੇ, ਹੁੰਦੀ ਕੀ ਨਮੋਸ਼ੀ ਤੇ ਫਤੂਰ ਦੱਸਿਓ, ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਡੋਕਾ ਕਿਹਨੂੰ ਆਖਦੇ ਤੇ ਬੌਹਲੀ ਕਿਹਨੂੰ ਕਹਿੰਦੇ ਨੇ, ਹੁੰਦਾ ਕੀ ਏ ਬਰੂ ਤੇ ਪੋਹਲੀ ਕਿਹਨੂੰ ਕਹਿੰਦੇ ਨੇ, ਹੁੰਦੀ ਕੀ ਸਲੰਗ ਤੇ ਸਲਾਂਬਾ ਕਿਹਨੂੰ ਆਖਦੇ, ਵਡਿਆਈ ਕੀ ਹੁੰਦੀ ਐ, ਉਲਾਂਭਾ ਕਿਹਨੂੰ ਆਖਦੇ, ਨ੍ਹੇਰਣਾ, ਗੰਧੂਈ ਤੇ ਜ਼ਮੂਰ ਦੱਸਿਓ, ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਦਾਦੇ ਨਾਨਕੇ ਪਤੀਸ ਪਤਿਓਰੇ ਦੱਸਿਓ, ਕੁੜਮ ਸ਼ਰੀਕ ਪੇਕੇ ਸਹੁਰੇ ਦੱਸਿਓ, ਦੰਦਾਸਾ ਨੱਥ ਸੁਰਮਾ ਤੇ ਮੱਥੇ ਲੱਟ ਦੱਸਿਓ, ਭਾਠ ਡੰਗੋਤਰੇ ਮਰਾਸੀ ਜਾਤ ਨੱਟ ਦੱਸਿਓ, ਛੰਭ ਟੋਭਾ ਖੂਹ ਤੇ ਸਾਂਭ ਕੇ ਤਲਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪਟਣਾ, ਚਮਕੌਰ, ਸਰਹੰਦ, ਮਾਛੀਵਾੜਾ ਦੱਸਿਓ, ਛਿੰਝ, ਕੁਸ਼ਤੀ, ਬਾਜ਼ੀ ਤੇ ਅਖਾੜਾ ਦੱਸਿਓ, ਹਸਾਉਣੀ, ਕਹਾਣੀ, ਸਾਖੀ ਜਾਂ ਬਾਤ ਦੱਸਿਓ, ਤਰਕਾਲਾਂ, ਲੌਢਾ, ਮੂੰਹ ਨ੍ਹੇਰਾ, ਪ੍ਰਭਾਤ ਦੱਸਿਓ, ਕਹੀ, ਰੰਬੀ, ਤੰਗਲੀ, ਜੰਦਰਾ, ਸਲੰਗ ਦੱਸਿਓ, ਪੀੜ੍ਹੀ, ਮੰਜਾ, ਮੂਹੜਾ ਤੇ ਪਲੰਘ ਦੱਸਿਓ, ਸਭਰਾਓ, ਮੁੱਦਕੀ ਤੇ ਚੇਤੇ ਖਦਰਾਣਾ ਢਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਠੱਕਾ ਪੱਛੋਂ ਤੇ ਪੁਰੇ ਦੀ ਪੌਣ ਦੱਸਿਓ, ਦੁੱਲਾ ਜੱਗਾ ਜਿਊਣਾ ਸਨ ਕੌਣ ਦੱਸਿਓ, ਗਲੋਟਾ, ਛਿੱਕੂ, ਪੂਣੀ, ਖੱਡੀ, ਤਾਣੀ ਦੱਸਿਓ, ਜਪ ਰਹਿਰਾਸ, ਸੋਹਿਲਾ, ਆਨੰਦ ਬਾਣੀ ਦੱਸਿਓ, ਲੇਹਾ, ਭਖੜਾ, ਸੂਲਾਂ ਸਾਂਭ ਕੇ ਗੁਲਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਰੁੱਗ, ਥੱਬੀ, ਸੱਥਰੀ ਤੇ ਪੰਡ ਦੱਸਿਓ, ਨਖੱਤਾ, ਛੜਾ, ਦਹਾਜੂ ਨਾਲੇ ਰੰਡ ਦੱਸਿਓ, ਟੱਪੇ, ਸਿੱਠਣੀ, ਘੋੜੀਆਂ, ਸੁਹਾਗ ਦੱਸਿਓ, ਦੁਪੱਟਾ, ਚੁੰਨੀ, ਫੁਲਕਾਰੀਆਂ ਤੇ ਬਾਗ ਦੱਸਿਓ, ਢੱਡ, ਇਕਤਾਰਾ ਤੇ ਸਾਂਭ ਕੇ ਰਬਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੀਚੋ, ਖਿੱਦੋ, 12 ਟਹਿਣੀ ਖੇਡ ਦੱਸਿਓ, ਧੌਲ, ਜੱਫਾ, ਕੈਂਚੀ ਪੈਂਦੀ ਰੇਡ ਦੱਸਿਓ, ਗੱਫਾ, ਬੁੱਕ, ਮੁੱਠ ਨਾਲੇ ਓਕ ਦੱਸਿਓ, ਪੱਠ, ਲੇਲਾ, ਬਲੂੰਗੜਾ ਤੇ ਬੋਕ ਦੱਸਿਓ, ਵਿੱਘੇ, ਮੁਰੱਬੇ, ਕਿੱਲੇ ਦਾ ਹਿਸਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਕਿਲਕਾਰੀ, ਚੀਕ, ਦਹਾੜ ਤੇ ਬੜ੍ਹਕ ਦੱਸਿਓ, ਚੋਜ਼, ਅਣਖ, ਨਖਰਾ ਤੇ ਮੜਕ ਦੱਸਿਓ, ਪੀਲਾਂ, ਤੂਤੀਆਂ, ਨਮੋਲੀਆਂ, ਬੇਰ ਦੱਸਿਓ, ਪੰਸੇਰੀ, ਅੱਧ ਪਾ, ਪਾਈਆ ਨਾਲੇ ਸੇਰ ਦੱਸਿਓ, ਲਗਾਮ, ਕਾਠੀ, ਪੈਰਾਂ 'ਚ ਰਕਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ।
ਲੱਠਾ ਡੱਬੀ ਖੱਦਰ ਤੇ ਮਲਮਲ ਦੱਸਿਓ, ਪਰ ਪਰਸੋਂ ਭਲਕ ਤੇ ਨਾਲੇ ਕੱਲ੍ਹ ਦੱਸਿਓ। ਪੰਜਾ ਜੈਤੋ ਨਨਕਾਣਾ ਨੀਲਾ ਤਾਰਾ ਦੱਸਿਓ, ਤਵੀ ਚਰਖੜੀ ਦੇਗ ਦਾ ਨਜ਼ਾਰਾ ਦੱਸਿਓ। ਚੇਤੇ ਫੂਲਾ ਨਲੂਆ ਕਪੂਰ ਤੇ ਨਵਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਜੰਡ ਵਣ ਸ਼ਰੀਂਹ ਤੇ ਸਾਗਵਾਨ ਦੱਸਿਓ, ਲੋਕ ਤੱਥ ਮੁਹਾਵਰੇ ਤੇ ਅਖਾਣ ਦੱਸਿਓ। ਸਾਹਲ ਗੁਣੀਆਂ ਰੰਦਾ ਕਰੰਡੀ ਤੇਸੀ ਦੱਸਿਓ, ਭੂਰਾ ਕੰਬਲ ਲੋਈ ਨਾਲੇ ਖੇਸੀ ਦੱਸਿਓ। ਮਿੱਠੇ ਬੋਲ ਵੀਰ ਭਾਜੀ ਤੇ ਜਨਾਬ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੂਰਨ ਕਨ੍ਹਈਆ ਜੈਤਾ ਬੁੱਧੂ ਸ਼ਾਹ ਦੱਸਿਓ, ਬੀਹੀ ਗਲੀ ਡੰਡਾ ਕੱਚਾ ਰਾਹ ਦੱਸਿਓ। ਪੀਲੂ ਵਾਰਸ ਹਾਸ਼ਮ ਤੇ ਕਾਦਰ ਯਾਰ ਦੱਸਿਓ, ਲਾਲ ਤੇਜੇ ਗੰਗੂ ਕਿਰਪਾਲ ਜਿਹੇ ਗੱਦਾਰ ਦੱਸਿਓ। ਡੇਰੇ ਸਾਧ ਬਾਬੇ ਬੇਨਕਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ।